ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਕਿ ਭਾਰਤ ਦੇ ਵਿੱਚ ਇਲੈਕਸ਼ਨ ਜਿਹੜੀ ਆ ਲੋਕ ਸਭਾ ਦੀ ਸ਼ੁਰੂ ਹੋ ਗਈ ਆ ਤੇ ਵੱਖ-ਵੱਖ ਤਰੀਕਾਂ ਤੇ ਵੱਖ-ਵੱਖ ਥਾਵਾਂ ਤੇ ਇਲੈਕਸ਼ਨ ਜਿਹੜੀ ਆ ਉਹ ਹੋਣੀ ਹੈ ਤੇ ਵੋਟਾਂ ਪੈਣੀਆਂ। ਉਹਦੇ ਤਹਿਤ ਹੀ ਪੰਜਾਬ ਦੇ ਵਿੱਚ ਜਿਹੜੀ ਆ 1 ਜੂਨ ਜਿਹੜੀ ਡੇਟ ਡਿਕਲੇਅਰ ਕੀਤੀ ਆ ਵੋਟਾਂ ਪੈਣ ਦੀ ਤੇ 4 ਜੂਨ ਨੂੰ ਥਰੂ ਆਊਟ ਭਾਰਤ ਦੇ ਵਿੱਚ ਰਿਜ਼ਲਟ ਆਉਣਾ। ਇਸੇ ਲੜੀ ਦੇ ਤਹਿਤ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਸਬ ਡਿਵੀਜ਼ਨ ਗੜ੍ਹਸ਼ੰਕਰ 'ਚ ਗੱਲਬਾਤ ਕਰਾਂਗੇ SDM ਸ਼ਿਵਰਾਜ ਸਿੰਘ ਬੱਲ ਹੋਰਾਂ ਦੇ ਨਾਲ। ਉਹਨਾਂ ਨੇ ਕਿਸ ਤਰ੍ਹਾਂ ਦੀ ਵਿਵਸਥਾ ਹੈ ਜਿਹੜੀ ਵੋਟ ਪਾਉਣੀ ਹੈ ਜਾਂ ਵੋਟਾਂ ਲਈ ਜਾਂ ਆਉਣ ਵਾਲੇ ਸਮੇਂ 'ਚ ਜਿਹੜੀ ਸੁਰੱਖਿਆ ਵਿਵਸਥਾ ਨੂੰ ਲੈ ਕੇ, ਨਾਲ ਦੀ ਨਾਲ ਜਿਹੜੇ ਅਪ ਟੂ 80 ਹੈ ਉਹਨਾਂ ਦੀ ਕਿਸ ਤਰ੍ਹਾਂ ਦੀ ਸਾਰੀ ਗੱਲਬਾਤ, ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ। ਸਰ, ਤੁਹਾਡਾ ਸਵਾਗਤ ਹੈ ਜੀ Living India News ਤੇ।
ਧੰਨਵਾਦ, ਧੰਨਵਾਦ
ਸਰ, ਜਿਵੇਂ 2024 ਦੀਆਂ ਇਲੈਕਸ਼ਨਾਂ ਆ ਗਈਆਂ ਤੇ 1 ਜੂਨ ਨੂੰ ਆਪਣੇ ਇਲੈਕਸ਼ਨਾਂ ਹੋ ਰਹੀਆਂ ਤੇ ਤੁਹਾਡੀ ਸਬ ਡਿਵੀਜ਼ਨ 'ਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ?
ਜੀ। ਅਜਨੋਆ ਜੀ, ਜਿਵੇਂ ਤੁਸੀਂ ਜਾਣਦੇ ਹੋ, ਸਾਡਾ ਇਸ ਵੇਲੇ ਜਿਹੜਾ ਹੈਗਾ ਇਲੈਕਸ਼ਨ ਦੀ ਤਿਆਰੀ ਪੂਰੇ ਜ਼ੋਰਾਂ 'ਤੇ ਹੈ। ਹਾਲਾਂਕਿ ਪੰਜਾਬ ਜਿਹੜਾ ਅਖੀਰਲੇ ਫੇਜ਼ ਵਿੱਚ ਵੋਟ ਕਰ ਰਿਹਾ, ਉਸੇ ਸਮੇਂ ਨੂੰ ਅਸੀਂ ਯੂਜ਼ ਕਰਦੇ ਹੋਏ ਅਸੀਂ ਸਭ ਤੋਂ ਪਹਿਲਾਂ ਇਸ ਵੇਲੇ ਸਾਡਾ ਜਿਹੜਾ ਜ਼ੋਰ ਹੈ ਉਹ ਸਵੀਪ ਐਕਟੀਵਿਟੀਜ਼ 'ਤੇ ਚੱਲ ਰਿਹਾ, ਜਿਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਫਸਟ ਟਾਈਮ ਵੋਟਰਸ ਨੇ ਖਾਸ ਕਰ, ਉਹ ਵੱਧ ਚੜ੍ਹ ਕੇ ਇਸ ਐਕਟੀਵਿਟੀ ਦੇ ਵਿੱਚ ਹਿੱਸਾ ਲੈਣ, ਵੱਧ ਚੜ੍ਹ ਕੇ ਵੋਟ ਪਾਉਣ। ਉਹਨਾਂ ਦੇ ਥਰੂ ਅਸੀਂ ਬਾਕੀ ਵੀ ਹੋਰ ਗਰੁੱਪਸ ਨੂੰ, ਵਰਗਾਂ ਨੂੰ ਅਸੀਂ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਬਿਨਾਂ ਕਿਸੇ ਦਬਾਅ ਤੋਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਜਿਹੜਾ ਹੈਗਾ ਇੰਡੀਪੈਂਡੈਂਟਲੀ ਜਿਹੜੀ ਹੈ VOTING ਕਰਨ ਅਤੇ ਆਪਣੇ ਇਸ ਹੱਕ ਦਾ ਜਿਹੜਾ ਹੈਗਾ ਉਹ ਭਰਪੂਰ ਫਾਇਦਾ ਉਠਾਉਣ।
ਸਰ, ਜਿਵੇਂ ਤੁਸੀਂ ਦੱਸਿਆ ਸਵੀਪ ਤਹਿਤ, ਸਵੀਪ ਪ੍ਰੋਗਰਾਮ ਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਲਈ ਸਰਕਾਰ ਬੜਾ ਵੱਡਾ ਉਪਰਾਲਾ ਕੀਤਾ ਜਾਂਦਾ ਜਗ੍ਹਾ ਜਗ੍ਹਾ ਤੇ। ਤੇ ਜਦੋਂ VOTING ਹੈਗੀ 1 ਤਰੀਕ ਨੂੰ VOTING ਦੇ ਉਸ ਤਰ੍ਹਾਂ ਦੇ ਜਿਹੜੇ ਵੋਟ ਜਿਵੇਂ ਐਜ਼ ਪਰ ਲਾ ਮਤਲਬ 80 ਸਾਲ ਤੋਂ ਉੱਪਰ ਆ, ਸਿਵਲ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਵਿਵਸਥਾ ਕੀਤੀ ਗਈ, ਜਿਹੜੇ ਘਰੇ ਹੀ ਘਰ ਬੈਠੇ ਹੀ ਵੋਟ ਪਾਉਣੀ ਚਾਹੁੰਦੇ ਆ ਤੇ ਉਹਨਾਂ ਲਈ ਕਿਸ ਤਰ੍ਹਾਂ ਦੀ ਵਿਵਸਥਾ ਹੈ?
ਜਿਹੜੇ ਇਹ ਦੋ ਗਰੁੱਪ ਨੇ ਅਜਨੋਹਾ ਜੀ, ਜਿਹੜੇ ਇੱਕ ਤਾਂ ਸਾਡੇ 85 ਪਲੱਸ ਵੋਟਰਸ ਅਤੇ ਜਿਹੜੇ ਉਸ ਤੋਂ ਬਾਅਦ ਸਾਡੇ ਫਿਜ਼ੀਕਲੀ ਹੈਂਡੀਕੈਪਡ ਵੋਟਰਸ ਨੇ, ਜਿਹੜੇ ਕਿ ਉਹਨਾਂ ਨੂੰ, ਹਾਲਾਂਕਿ ਅਸੀਂ ਪਹਿਲਾਂ ਵੀ PWD voters ਨੂੰ ਟਰਾਂਸਪੋਰਟ ਪ੍ਰੋਵਾਈਡ ਕਰਕੇ ਜਿਹੜਾ ਹੈਗਾ ਬੂਥਾਂ ਤੱਕ ਪਹੁੰਚਾਉਣ ਦੀ ਸਾਡੀ ਜਿਹੜੀ ਐਫਰਟ ਰਹੀ ਹੈ।
ਜੀ ਜੀ ਜੀ।
ਉੱਥੇ ਵੀ ਬੂਥ ਦੇ ਉੱਤੇ ਵੀ ਜਿਹੜੇ ਹੈਗੇ ਆ ਹੈਲਪਰਸ ਦੇ ਥਰੂ, ਚਾਹੇ ਜੇ ਕਿਸੇ ਨੂੰ ਵੀਲ ਚੇਅਰ ਦੀ ਲੋੜ ਹੈ ਉਹਦੇ ਥਰੂ ਅਸੀਂ ਕਰਾਂਗੇ। ਬਟ ਇਸ ਤੋਂ ਇਲਾਵਾ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਿ ਇਹਦੇ ਬਾਵਜੂਦ ਜੇ ਕੋਈ ਚਾਹਵੇ 85%, 85 ਪਲੱਸ ਜਾਂ ਜਿਹੜੇ ਫਿਜ਼ੀਕਲੀ ਸਾਡੇ ਲਿਮਿਟੇਸ਼ਨਸ ਹੈਗੀਆਂ ਜਿਨ੍ਹਾਂ ਨੂੰ, ਕਿ ਉਹ ਘਰ ਬੈਠੇ ਵੋਟ ਪਾ ਸਕਦੇ ਆ। ਉਹਦੇ ਲਈ ਅਸੀਂ ਜਿਹੜੇ ਹੈਗੇ ਉਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਇਸ ਵੇਲੇ, ਅਤੇ ਅਸੀਂ BLOs ਦੇ ਥਰੂ ਉਹਨਾਂ ਨੂੰ ਇਹ ਜਾਗਰੂਕਤਾ ਵੀ ਕਰਾ ਰਹੇ ਹਾਂ। ਤਾਂ ਜਿੰਨੇ ਵੀ ਸਾਨੂੰ ਇਹ ਲੋਕ ਹਾਮੀ ਭਰਨਗੇ ਜਿਹੜੇ ਕਿ ਘਰ ਬੈਠ ਕੇ ਵੋਟ ਕਰਨਾ ਚਾਹੁੰਦੇ ਆ, ਤਾਂ ਜਿੱਦਾਂ ਕਿ ਪੋਸਟਲ ਬੈਲਟ ਹੁੰਦਾ ਉਸੇ ਤਰੀਕੇ ਨਾਲ ਸਾਡੀ ਜਿਹੜੀ ਇੱਕ ਟੀਮ ਵੀਡੀਓਗ੍ਰਾਫੀ ਕਰਕੇ ਅਲੋਂਗ ਵਿਦ ਸਾਡੇ ਜਿਹੜੇ ਸੈਕਟਰ ਸੁਪਰਵਾਈਜ਼ਰ ਹੁੰਦੇ ਆ, BLO ਹੁੰਦੇ ਆ, ਉਹਨਾਂ ਦੇ ਨਾਲ ਜਾ ਕੇ ਤੇ ਘਰ ਜਾ ਕੇ ਜਿਹੜੀ ਹੈਗੀ ਹੈ, ਜੇ ਕੋਈ ਇਨਸਾਨ ਚਾਹਵੇ ਤਾਂ ਉਹ ਵੋਟ ਪਾ ਸਕਦਾ। ਹਾਲਾਂਕਿ ਅਸੀਂ ਜੋ ਪਿਛਲੇ ਵੀ ਟ੍ਰੈਂਡ ਦੇਖਿਆ, ਬਹੁਤ ਘੱਟ ਲੋਕ ਇਹ ਜਿਹੜੀ ਹੈ ਇਸ ਚੀਜ਼ ਲਈ ਆਪਟ ਕਰਦੇ, ਕਿਉਂਕਿ ਸ਼ਾਇਦ ਹਰ ਕੋਈ ਇਹ ਚਾਹੁੰਦਾ ਵੀ ਮੈਂ ਬੂਥ ਤੇ ਜਾਵਾਂ ਤੇ ਇੱਕ ਪਾਰਟਿਸਪੇਸ਼ਨ ਦਾ ਉਹਨੂੰ ਫੀਲਿੰਗ ਆਉਂਦੀ ਹੈ ਕਿ ਮੈਂ ਬੂਥ ਤੇ ਜਾ ਕੇ ਵੋਟ ਕਰਾਂ।
ਬਿਲਕੁਲ ਬਿਲਕੁਲ ਸਰ। ਸਰ, ਜਿਵੇਂ 1 ਜੂਨ ਨੂੰ ਕਾਫੀ ਗਰਮੀ ਹੋਣੀ ਹੈ, ਵੈਸੇ ਤਾਂ ਹਰ ਵਾਰ ਹਰ ਇਲੈਕਸ਼ਨ ਨੂੰ ਜਾਂ ਇਲੈਕਸ਼ਨ ਕੋਈ ਵੀ ਹੋਵੇ, ਪ੍ਰਸ਼ਾਸਨ ਵੱਲੋਂ ਹਮੇਸ਼ਾ ਪ੍ਰਬੰਧ ਕੀਤੇ ਜਾਂਦੇ ਰੱਖ ਰਖਾਵ ਦੇ, ਪਾਣੀ ਵਗੈਰਾ ਦੇ। ਇਸ ਵਾਰ ਜਿਹੜੇ ਆ ਉੱਥੇ ਲੋਕਾਂ ਦੀ ਕਤਾਰਾਂ ਲੰਬੀਆਂ ਨੇ, ਜਿਵੇਂ ਕਿ ਗਰਮੀ ਦੇ ਮੌਸਮ ਨੂੰ ਮੱਦੇਨਜ਼ਰ ਰੱਖ ਕੇ ਕਿਸ ਤਰ੍ਹਾਂ ਦੀ ਉੱਥੇ ਵਿਵਸਥਾ ਕੀਤੀ ਗਈ?
ਜਿਵੇਂ ਤੁਸੀਂ ਜਾਣਦੇ ਹੋ ਜੀ, AMF ਜਿਹੜੀਆਂ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਅਸੀਂ ਹਰ ਬੂਥ ਤੇ ਪ੍ਰੋਵਾਈਡ ਕਰਨੀਆਂ ਨੇ। ਉਹਦੇ ਵਿੱਚ ਉੱਥੇ ਬੈਠਣ ਦਾ ਇੰਤਜ਼ਾਮ, ਪਾਣੀ ਦਾ ਇੰਤਜ਼ਾਮ, ਛਾਂ ਦਾ ਇੰਤਜ਼ਾਮ, ਵਾਸ਼ਰੂਮ, ਹੋਰ ਜਿਹੜੀਆਂ ਇੱਦਾਂ ਦੀਆਂ ਮੁੱਢਲੀਆਂ ਸੇਵਾਵਾਂ, ਉਹ ਅਸੀਂ ਹਰ ਬੂਥ 'ਤੇ ਪ੍ਰੋਵਾਈਡ ਕਰਾਂਗੇ। ਬਟ ਜਿਵੇਂ ਕਿ ਤੁਸੀਂ ਬਿਲਕੁਲ ਸਹੀ ਕਿਹਾ ਕਿ ਐਤਕੀ ਥੋੜ੍ਹਾ ਜਿਹਾ 2-3 ਹਫ਼ਤੇ ਦਾ ਹੋਰ ਜਿਹੜਾ ਹੈਗਾ ਸਮਾਂ ਵੱਧ ਗਿਆ ਤੇ 1 ਜੂਨ ਨੂੰ ਜੋ ਅੰਦੇਸ਼ਾ ਹੈ ਕਿ ਬਹੁਤ ਜਿਹੜੀ ਗਰਮੀ ਹੁੰਦੀ ਹੈ ਉਸ ਵੇਲੇ ਪੀਕ 'ਤੇ ਹੁੰਦੀ ਹੈ। ਸੋ ਇਸ ਨੂੰ ਲੈ ਕੇ, ਹੀਟ ਵੇਵ ਨੂੰ ਲੈ ਕੇ ਅਸੀਂ ਖਾਸ ਤੌਰ 'ਤੇ ਜਿਹੜੇ ਹੈਗੇ ਆ ਤਾਂ ਜਿਹੜੇ ਉੱਥੇ ਇੰਤਜ਼ਾਮ ਹੈ ਉਹਨਾਂ ਨੂੰ ਹੋਰ ਬੈਟਰ ਕਰਨ ਦੀ ਸਾਡੀ ਐਫਰਟ ਹੈ, ਜਿਹਦੇ ਵਿੱਚ ਕਿ ਖਾਸ ਕਰ ਜਿਵੇਂ ਮੈਂ ਕਿਹਾ ਕਿ ਪੀਣ ਵਾਲਾ ਪਾਣੀ ਜਾਂ ਸ਼ਰਬਤ ਵਗੈਰਾ, ਇਸੇ ਤਰੀਕੇ ਨਾਲ ਪੱਖਿਆਂ ਦਾ ਇੰਤਜ਼ਾਮ, ਛਾਂ ਦਾ ਇੰਤਜ਼ਾਮ, ਜਿੱਥੇ ਵੇਟਿੰਗ ਏਰੀਆ ਉੱਥੇ ਜਿਹੜੀ ਹੈਗੀ ਸ਼ਾਮਿਆਨਾ ਵਗੈਰਾ ਲਗਾ ਕੇ, ਕੁਰਸੀਆਂ ਲਾ ਕੇ, ਇਹਦੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ BLOs ਦੇ ਥਰੂ ਇਹਨੂੰ ਜਿਹੜਾ ਹੈਗਾ ਆਊਟਸੋਰਸ ਕਰਾਂਗੇ। ਐਜੂਕੇਸ਼ਨ ਡਿਪਾਰਟਮੈਂਟ ਨੂੰ ਵੀ ਅਸੀਂ ਜਿਹੜਾ ਹੈਗਾ ਉਹਦੇ ਨਾਲ ਤਾਲਮੇਲ ਕਰ ਰਹੇ ਹਾਂ ਤਾਂ ਕਿ ਉੱਥੇ ਕਿਸੇ ਤਰ੍ਹਾਂ ਕਿਸਮ ਦੀ ਬਿਜਲੀ ਦੀ ਜਾਂ ਪੱਖਿਆਂ ਦੀ ਕੋਈ ਇੱਦਾਂ ਦੀ ਦਿੱਕਤ ਪੀਣ ਵਾਲੇ ਪਾਣੀ ਦੀ ਨਾ ਆਵੇ।
ਸਰ, ਹੋਰ ਕੋਈ ਗੱਲ ਜਿਹੜੀ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਲੋਕਾਂ ਤੱਕ ਕਹਿਣੀ ਚਾਹੋਗੇ ਵੋਟਾਂ ਨੂੰ ਲੈ ਕੇ, ਵੋਟਰ ਨੂੰ ਜਾਗਰੂਕ ਕਰਨ ਲਈ, ਕੋਈ ਕਿਸੇ ਤਰ੍ਹਾਂ ਦੀ?
ਮੈਂ ਜੀ ਤੁਹਾਡੇ ਮਾਧਿਅਮ ਰਾਹੀਂ ਇੱਕ ਤਾਂ ਜਿਹੜੀ ਹੈ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਤੁਹਾਡੇ ਜਿਹੜੇ ਮੈਕਸੀਮਮ ਵੋਟਰਸ ਹੈ ਸਾਡੇ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਆਪਣੇ VOTING ਦੇ ਅਧਿਕਾਰ ਨੂੰ ਯੂਜ਼ ਕਰਨ। ਯੰਗ ਵੋਟਰਸ ਖਾਸ ਕਰ ਜਿਹੜੇ ਹੈਗੇ ਆ, ਉਹ ਅਸੀਂ ਚਾਹੁੰਦੇ ਹਾਂ ਕਿ ਮੈਕਸੀਮਮ ਸਪੋਰਟ ਕਰਨ। ਕੁਛ ਏਰੀਆ ਸਾਡੇ ਹੁੰਦੇ ਆ ਜਿੱਥੇ ਪਿਛਲੀਆਂ ਅਸੀਂ ਇਲੈਕਸ਼ਨ ਦੇਖੀਏ ਤਾਂ ਉੱਥੇ VOTING percentage ਘੱਟ ਰਹਿੰਦੀ ਹੈ। ਉਹਨਾਂ ਇਲਾਕਿਆਂ ਦੇ ਵਿੱਚ ਖਾਸ ਕਰ ਲੋਕ ਜਿਹੜਾ ਹੈਗਾ ਇਹਨੂੰ ਜਿਹੜਾ ਆਪਣੀ VOTING percentage ਵਧਾਉਣ ਤੇ ਇਸ ਹੱਕ ਦਾ ਜ਼ਰੂਰ ਇਸਤੇਮਾਲ ਕਰਨ। ਗਰਮੀ ਦੇ ਰਿਲੇਟਡ ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹਦੇ ਸੰਬੰਧ 'ਚ ਮੈਂ ਇੱਕ ਜ਼ਰੂਰ ਸਾਰੇ ਜਿਹੜੇ ਸਾਡੇ ਵੋਟਰਸ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੂੰਗਾ, ਸਾਡੇ ਵੱਲੋਂ ਵੀ ਐਫਰਟ ਹੋਏਗਾ ਕਿ ਜਿਹੜੀ VOTING ਹੈ ਉਹ ਜਿਹੜੀ ਮਾਰਨਿੰਗ ਆਵਰਸ ਹੁੰਦੇ ਆ, ਜਦੋਂ ਕਿ ਹਾਲੇ ਗਰਮੀ ਸਿਖਰ 'ਤੇ ਨਹੀਂ ਹੁੰਦੀ, ਕਹਿਣ ਦਾ ਮਤਲਬ ਵੀ ਸਵੇਰੇ ਜਿਹੜਾ ਹੈਗਾ 7:30 8 ਵਜੇ ਤੋਂ ਲੈ ਕੇ ਤੇ 12 ਵਜੇ ਤੋਂ ਪਹਿਲਾਂ ਜੇ ਅਸੀਂ ਕੋਸ਼ਿਸ਼ ਕਰੀਏ ਤੇ ਉਸ ਸਮੇਂ ਜਿਹੜੀ VOTING ਹੈ ਅਸੀਂ ਮੈਕਸੀਮਮ ਕਰੀਏ, ਤਾਂ ਕਿ ਜਿਹੜੇ ਪੀਕ ਆਵਰਸ ਹੈ ਉਹਦੇ ਵਿੱਚ ਗਰਮੀ ਤੋਂ ਵੀ ਬਚਿਆ ਜਾ ਸਕੇ, ਵੋਟ ਪਾਉਣ ਵਾਲੇ ਵੀ ਤੇ VOTING ਕਰਵਾਉਣ ਵਾਲੀ ਜਿਹੜੀ ਸਾਡੀ ਟੀਮਸ ਹੈ ਉਹ ਵੀ ਉਸ ਸਮੇਂ ਦੇ ਵਿੱਚ ਜੇ ਅਸੀਂ ਉਸ ਚੀਜ਼ ਤੋਂ ਬਚ ਸਕੀਏ ਤਾਂ ਉਹਦੇ ਵਰਗੀ ਮੈਨੂੰ ਲੱਗਦਾ ਕੋਈ ਰੀਸ ਨਹੀਂ ਹੋਣੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ SDM ਸ਼ਿਵਰਾਜ ਸਿੰਘ ਬੱਲ, ਜਿਨ੍ਹਾਂ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਇਹਨਾਂ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਹੈ, ਚਾਹੇ ਸੁਰੱਖਿਆ ਪ੍ਰਬੰਧ, ਚਾਹੇ ਪੀਣ ਵਾਲੇ ਤੇ ਚਾਹੇ VOTING, ਤਾਂ ਜਿੱਥੇ ਉਹਨਾਂ ਨੇ ਸਵੀਪ ਦੇ ਤਹਿਤ ਇਹ ਵੋਟਰਾਂ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਜਿਹੜੇ ਆ ਵੱਧ ਚੜ੍ਹ ਕੇ ਵੋਟ ਪਾਉਣ ਤਾਂ ਕਿ ਜਿਹੜਾ ਸਾਡਾ ਅਧਿਕਾਰ ਆ ਉਹਨੂੰ ਸਹੀ ਤਰ੍ਹਾਂ ਇਸਤੇਮਾਲ।
Thank you.
ਹੁਸ਼ਿਆਰਪੁਰ ਤੋਂ Living India News ਲਈ ਦਲਜੀਤ ਅਜਨੋਹਾ।